ਨਗਾਰ ਨੇ ਗੰਗੇ ਸ਼ੋਭਨਾ ਤਖਤਾਂ ਨੂੰ ਭਾਵੇ ਆਲੋਚਨ ਜੁਤੀ ਤੇ ਵੀ ਕਲਾ ਦੇ ਆਵੇ ਮੁਝੇ ਭਾਵੇ ਨਿਆਗੋ ਜਾਵੇ ਹੱਥ ਸਿਆਰਾ ਜਿਹੜਾ ਅਮਰ ਸਿੰਘ ਚਾਰ ਦਾ ਵੱਡਾ ਭਰਾ ਦਾ ਹਿੱਤ ਹੈ ਕਿ ਇਸ ਦੇ ਵਿੱਚ ਅੱਜ ਪਰਾ ਪੰਜਾਬ ਪ੍ਰਾਣੀ ਅਮਰਤ ਬੁਲਾਕੀ ਹੋਇਆ ਗੁਰੂਵਾਲੇ ਬਣੇ ਜਿੰਨਾਂ ਖੰਡੇ ਬਾਤ ਦੀ ਬੋਲ ਲਈ ਹੈ ਇਹ ਜਿਹੜੇ ਸੋਸਾਇਟੀ ਦੇ ਕੱਲੇ ਧਾਰਮਿਕ ਕਾਰਜ ਨਹੀਂ ਸਮਾਜਿਕ ਕੰਮ ਵੀ ਕਰਦੀ ਹੈ ਇਸ ਤਰ੍ਹਾਂ ਇਹ ਸੇਵਾ ਸੁਸਾਇਟੀ ਦੇ ਨਾਲ ਕੁਸ਼ਮੇਸ਼ ਕਰਨ ਦਾ ਦਾਅਵਾ ਸਾਡੇ ਪੂਰਾ ਦਾਲ ਪਸ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਖੜਾ ਤੇ ਆਸ ਕਰਦੇ ਆ ਕਿ ਸੇਵਾ ਸਹਿਤੀ ਅੱਗੇ ਜਿਹੜੇ ਇਹੋ ਜਿਹੇ ਕਾਰਜ ਕਾਰਜ ਆ ਉਹ ਕਰਦੀ ਰਹੇ ਜੋ ਅਪਰਾਲਾ ਕੀਤਾ ਗਿਆ ਵਾ ਅੰਮ੍ਰਿਤ ਛਕਾਉਣ ਦਾ ਆਪਣੇ ਤੁਹਾਡੀ ਦਰਬਾਰ ਦਾ ਇਹ ਸਾਰਾ ਅਪਰਾਲਾ ਸਾਡੇ

ਜਿਨ੍ਹਾਂ ਦੇ ਤੋਂ ਪ੍ਰਾਪਤ ਸਨ ਇਹਨਾਂ ਦੇ ਨਾਲ ਹਰਜੀਤ ਸਿੰਘ ਜੀ ਸਰਪੰਚ ਵਡਾਲਾ ਜਾਲ ਸਾਡੇ ਗੁਰਦਾਰਾ ਸਾਹਿਬ ਦੇ ਜਿਹੜਾ ਨਗਰ ਹੈ ਨੰਗਲ ਦਿਆਲ ਇਸ ਦਾ ਕਹਦਾ ਜਿਹੜਾ ਜ਼ਿਲ੍ਹਾ ਅੰਮ੍ਰਿਤਸਰ ਹਲਕਾ ਜੰਡਿਆਲਾ ਗੁਰੂ ਮਹਿਤਾ ਰੋਡ ਤੇ ਵਸਦਾ ਹੈ ਇਸ ਨਗਰ ਦੇ ਵਿੱਚ ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਅਤੇ ਤਨਤਨ ਬਾਬਾ ਜੀ ਸਰਵ ਸੇਵਾ ਸੁਸਾਇਟੀ ਵੱਲੋਂ ਇਹ ਜਿਹੜਾ ਅਮਰ ਸੰਚਾਰ ਦਾ ਵੱਡਾ ਪ੍ਰਾਲਾ ਕੀਤਾ ਗਿਆ ਜਿਸ ਦੇ ਵਿੱਚ ਅੱਜ ਪਰਾ ਪੰਜਾਬ ਪ੍ਰਾਣੀ ਅਮਰ ਤੋਂ ਬੁਲਾਖੀ ਹੋਇਆ ਗੁਰੂ ਵਾਲੇ ਬਣੇ ਜਿੰਨਾ ਖੰਡੇ ਬਾਟੇ ਦੇ ਬੋਲ ਲਈ ਆ ਇਹ ਜਿਹੜੇ ਸੁਸਾਇਟੀ ਦੇ ਕੱਲੇ ਧਾਰਮਿਕ ਕਾਰਜ ਹੀ ਨਹੀਂ ਸਮਾਜਿਕ ਕੰਮ ਵੀ ਕਰਦੀ ਆ ਇਸ ਤਰ੍ਹਾਂ ਬਈ ਮਰੀਜ਼ ਆ ਕੋਈ ਲੋੜਵਾਲ ਪਰਿਵਾਰ ਆ ਜਿਹੜਾ ਲਾਜਕਣੋ ਉਹਦੀ ਵੀ ਸੇਵਾ ਕਰਦੇ ਆ ਜੇ ਕੋਈ ਧਾਰਮਿਕ ਸਮਾਗਮ ਹੁੰਦਾ ਉਸ ਦੇ ਵਿੱਚ ਹਿੱਸਾ ਪਾਉਂਦੇ ਆ ਇਹ ਸੇਵਾ ਸੁਸਾਇਟੀ ਦੇ ਨਾਲ ਕੁਸ਼ਮੇਸ਼ ਤਰਨਾ ਦਾ ਦਸ ਅਤੇ ਪੂਰਾ ਦਲਪੰਥ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੈ ਅੱਜ ਦੇ ਸਮਾਗਮ ਦੀ ਇਹਨਾਂ ਨੂੰ ਵਧਾਈਆਂ ਰਿਆਸ ਕਰਦੇ ਆ ਕਿ ਸੇਵਾ ਸੈਟੀ ਅੱਗੇ ਤੋਂ ਜਿਹੜੇ ਇਹੋ ਜਿਹੇ ਕਾਰਜਕਾਰਜ ਆ ਉਹ ਕਰਦੀ ਰਹੂਗੀ ਇਸ ਦੇ ਨਾਲ ਔਮ ਨੂੰ ਸੰਸਾਰ ਨੂੰ ਸਮਾਜ ਨੂੰ ਜਿਹੜੀ ਨਵੀਂ ਦਿਸ਼ਾ ਮਿਲੇ ਤੇ ਇਹ ਨਸ਼ਾ ਤੇ ਪਤਤਪੁਣਾ ਜਿਹੜਾ ਇਸ ਦੇ ਉੱਤੇ ਛਡਕਾਰਾ ਮਿਲੇ ਵਾਹੁਰ ਜੀ ਕਾ ਖਾਲਸਾ ਦੀ ਹਾਂਜੀ ਭਾਈ ਸਰ ਜੀ ਅੱਜ ਸਰਪੰਨ ਬੱਬਾ ਜੀਵਨ ਜੀਵਨ ਸਿੰਘ ਜੀ ਸਿਹਰਾ ਸੋਸਾਇਟੀ ਵੱਲੋਂ ਕਿੰਨੇ ਪ੍ਰਾਣੀਆਂ ਨੂੰ ਅੰਮ੍ਰਿਤ ਸ਼ਕਾਇਆ ਗਿਆ ਹੈ ਸੋ ਸਭ ਤੋਂ ਪਹਿਲਾਂ ਵਾਹਿਗੁਰਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰਜੀ ਕੀ ਫਤਿਹ ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਸਰਬਸਾਂਝੀ ਸੇਵਾ ਸੁਸਾਇਟੀ ਪੰਜਾਬ ਵੱਲੋਂ ਪਿੰਡ ਨੰਗਲ ਦਿਆਲ ਸਿੰਘ ਸਾਡੇ ਵੀਰ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਦੇਲਾਵਾਲ ਵੱਲੋਂ ਤੇ ਸਮੂਹ ਨਗਰ ਵੱਲੋਂ ਸਮੂਹ ਸੰਗਤ ਵੱਲੋਂ ਅੱਜ ਅੰਮ੍ਰਿਤ ਸੰਚਾਰ ਕਰਾਇਆ ਗਿਆ ਜਿਹਦੇ ਵਿੱਚ ਕਮ ਸੇ ਕਮ 50 60 ਪ੍ਰਾਣੀਆਂ ਨੇ ਅੱਜ ਗੁਰੂ ਕੀ ਖੰਡੇ ਕੀ ਪੌਲ ਛਕੀ ਹੈ ਸੋ ਇਸ ਸੁਸਾਇਟੀ ਦਾ ਬਹੁਤ ਹੀ ਵੱਡਾ ਉਪਰਾਲਾ ਹੈ ਜੋ ਅੱਜ ਨਸ਼ੇ ਦੇ ਦੌਰ ਨੂੰ ਰੋਕ ਕੇ ਤੇ ਆਉਣ ਵਾਲੀ ਪੀੜ੍ਹੀ ਨੂੰ ਗੁਰੂ ਨਾਲ ਜੋੜਨਾ ਸਿੱਖੀ ਨਾਲ ਜੋੜਨਾ ਇਹ ਸਾਡੇ ਸੁਸਾਇਟੀ ਦਾ ਬਹੁਤ ਵੱਡਾ ਇੱਕ ਉਪਰਾਲਾ ਹੈ ਇਸ ਸਾਰਾ ਹੀ ਜਿਹੜਾ ਸ਼ਰੇਹ ਹੈ ਭਾਈ ਮਨਜੀਤ ਸਿੰਘ ਜੋ ਮੁੱਖ ਸੇਵਾਦਾਰ ਦੇਲਾਵਾਲ ਤੋਂ ਹਨ ਉਹਨਾਂ ਦਾ ਇਹ ਉਪਰਾਲਾ ਹੈ ਸੋ ਅਸੀਂ ਇੱਥੇ ਪੈਦਲੋਂ ਗੁਰੂ ਪਾਤਸ਼ਾਹ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਸੁਸਾਇਟੀ ਦੀ ਚੜ੍ਹਦੀ ਕਲਾ ਹੋਵੇ ਪਿੰਡੋਂ ਪਿੰਡੀ ਇਹਦੇ ਜਿਹੜੇ ਵੱਧ ਤੋਂ ਵੱਧ ਸਾਥ ਸਹਿਯੋਗ ਦਿੱਤਾ ਜਾਵੇ ਤਾਂ ਕਿ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਨਸ਼ੇ ਤੋਂ ਮੁਕਤ ਕਰਾ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਦੀਪਾ ਜੀ ਮਨਜੀਤ ਸਿੰਘ ਜੀ ਧੰਨ ਧੰਨ ਬਾਬਾ ਜੀਵਨ ਸਿੰਘ ਸਰਪੰਨ ਦੀ ਸੁਸਾਇਟੀ ਵੱਲੋਂ ਅੱਜ ਜੋ ਅੰਮ੍ਰਿਤ ਸੰਚਾਰ ਦੀ ਜਿਹੜੀ ਲਹਿਰ ਆਰੰਭ ਕੀਤੀ ਗਈ ਆ ਉਸ ਦੇ ਵਿੱਚ ਤੁਸੀਂ ਵੀ ਅੰਮ੍ਰਿਤ ਪਾਨ ਕੀਤਾ ਗੁਰੂ ਦੇ ਢਾਜੇ ਤੁਸੀਂ ਵੀ ਕਿੜੇ ਜੋ ਕੀ ਕਹਿਣਾ ਚਾਹੁੰਦੇ ਹੋ ਮੇਕੋ ਜੀ ਪਹਿਲਾਂ ਦੇ ਮੈਂ ਕਾਫੀ ਟਾਈਮ ਹੋਣਾਰਾ ਮੈਂ ਵੀ ਅੰਮ੍ਰਿਤ ਸਕਣਾ ਸੀ ਤੇ ਫਿਰ ਮੈਂ ਇਹਦੇ ਪਾਈਨੇ ਵਿਚਾਰ ਕੀਤਾ ਵੀ ਆਪਾਂ ਕੱਲਿਆਂ ਜੋ ਅੰਮ੍ਰਿਤ ਸਕਣਾ ਤੇ ਆਪਾਂ ਪੂਰੀ ਸੰਗਤ ਨੂੰ ਨਾਲ ਲੈ ਕੇ ਸੋਸਾਇਟੀ ਨੂੰ ਪੂਰੇ ਵੀ ਨਗਰ ਨੂੰ ਲੈ ਕੇ ਆਪਾਂ ਵੀ ਸਾਰੇ ਸੰਗਤ ਨਾਲ ਹੀ ਆਪਣੇ ਅੰਮ੍ਰਿਤ ਸਕਦੇ ਅੱਜ ਬਹੁਤ ਸੰਗਤਾਂ ਦਾ ਸੰਯੋਗ ਹੀ ਕਮ ਸਕਾ ਕਮ 60 70 ਜਾਣਿਆਂ ਨੇ ਅੰਮ੍ਰਿਤਸਰ ਪੀ ਸਕੇ ਆ ਤੇ ਇਹ ਕਰਕੇ ਬਹੁਤ ਵਧੀਆ ਲੱਗਾ ਵਾ ਤੇ ਆਉਣ ਵਾਲੇ ਸਮੇਂ ਚ ਹੋਰ ਵੀ ਅਸੀਂ ਲਗ ਲਗ ਪਿੰਡਾਂ ਚ ਵੀ ਅੰਮ੍ਰਿਤ ਸਖਾਵਾਂਗੇ ਹਰ ਇੱਕ ਸੋਸਾਇਟੀ ਹਰ ਇੱਕ ਪਿੰਡ ਜਾ ਕੇ ਵੀ ਪ੍ਰਚਾਰ ਕਰਨ ਦੀ ਆ ਜਿੱਥੋਂ ਤੱਕ ਵੀ ਸਾਡੀ ਪਹੁੰਚ ਰਹੂਗੀ ਉਤੋਂ ਤੱਕ ਅਸੀਂ ਅੰਮ੍ਰਿਤ ਸਰਕਾਰ ਉਸਕਾ ਵੰਗੇ ਕੋਈ ਗੱਲ ਮਨਜੀਤ ਸਿੰਘ ਜੀ ਅੱਜ ਤੁਸੀਂ ਜ਼ਰੂਰੇ ਡਾਡੇ ਚੜੇ ਜੋ ਕਿਹੋ ਜਿਹਾ ਜਿਹੜਾ ਮਨ ਦੇ ਵਿੱਚ ਖੇੜਾ ਹੈ ਇੰਨਾ ਕਚਾ ਹੈ ਵੇਖੋ ਜੀ ਗੁਰੂ ਨਾਲ ਤੇ ਪਹਿਲਾਂ ਹੀ ਜੁੜੇ ਹਾਂ ਸਿਰਫ ਝਾੜੇ ਚੜਨਾ ਬਾਕੀ ਅੱਜ ਗੁਰੂ ਦੇ ਨਾਲ ਹੋਰ ਚਰਨਾਂ ਨਾਲ ਜੁੜ ਗਏ ਆ ਤੇ ਗੁਰੂ ਵੱਧ ਚੜ ਕੇ ਹੋਰ ਵੀ ਹਨੂ ਵੀ ਨਾਲ ਗੁਰੂ ਦੇ ਜੁੜੇ ਆ ਤੇ ਬੜੇ ਦਿਨ ਤੋਂ ਆਪਾਂ ਨੂੰ ਖਾਬ ਹੀ ਵੀ ਆਪਾਂ ਵੀ ਗੁਰੂ ਵਾਲੇ ਬਣੀਏ ਤੇ ਅੱਜ ਗੁਰੂ ਵਾਲੇ ਬਣ ਗਏ ਆ ਤੇ ਬਹੁਤ ਖੁਸ਼ੀ ਹੋਈ ਮਨ ਨੂੰ ਵੀ ਗੁਰੂ ਵਾਲੇ ਬਣ ਗਏ ਆ ਤੇ ਇਹ ਕਰਕੇ ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ ਆ ਜਿਹੜੀ ਪੂਰੀ ਸੰਗਤ ਨੇ ਸਾਥ ਦਿੱਤਾ ਬਹੁਤ ਸੰਗਤ ਇੱਥੇ ਵੀ ਆ ਕੇ ਗੁਰੂ ਵਾਲੀ ਬਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬਸਤ ਹਾਂਜੀ ਭਾਈ ਸਾਹਿਬ ਜੀ ਕੀ ਨਾਮ ਤੁਹਾਡਾ ਤੇ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸਰਬ ਸਾਂਝੀ ਸੇਵਾ ਸੁਸਾਇਟੀ ਵੱਲੋਂ ਜੋ ਅੱਜ ਅਮਰਤ ਸੰਚਾਰ ਦੀ ਲਹਿਰ ਚਲਾਈ ਗਈ ਹੈ ਜੋ ਹੋਰ ਕਿਹੜੇ ਜਿਹੜੇ ਸੁਸਾਇਟੀ ਵੱਲੋਂ ਪ੍ਰਾਲੇ ਕੀਤੇ ਜਾਂਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਹਰਵਿੰਦਰ ਸਿੰਘ ਫੌਜੀ ਸਾਡੇ ਵੱਲੋਂ ਇੱਕ ਸੁਸਾਇਟੀ ਤਿਆਰ ਕੀਤੀ ਗਈ ਆ ਪੰਨ ਬਾਬਾ ਜੀਵਨ ਸਿੰਘ ਸਰਬਸਾਂਝੀ ਸੇਵਾ ਸੁਸਾਇਟੀ ਪੰਜਾਬ ਸੁਸਾਇਟੀ ਵੱਲੋਂ ਵੱਧ ਚੜ ਕੇ ਸੰਗਤਾਂ ਨੂੰ ਪਰਿਵਾਰਾਂ ਨੂੰ ਨਗਰਾਂ ਵਿੱਚ ਜਾ ਕੇ ਇਹੋ ਪ੍ਰਚਾਰ ਕੀਤਾ ਜਾ ਰਿਹਾ ਕਿ ਗੁਰੂ ਦੇ ਲਾੜ ਲੱਗिए ਗੁਰੂ ਵਾਲੇ ਬਣੀਏ ਖੰਡੇ ਬਾਟੇ ਦੀ ਪੌਲ ਛਕिए ਹੋਰ ਆਪ ਸਭ ਜੀ ਨੂੰ ਪਹਿਲਾਂ ਵੀ ਦੱਸਿਆ ਵਾ ਇਸ ਟੈਨਲ ਦੇ ਮਾਦੀ ਮرائی ਕਿ ਸੁਸਾਇਟੀ ਰਾਈ ਸੁਸਾਇਟੀ ਦੇ ਸਹਾਇਆ ਨਿਭਾ ਰਹੀ ਆ ਬੜ ਚੜ ਕੇ ਇੱਕ ਐਂਬੂਲੈਂਸ ਦੀ ਸੇਵਾ ਦਿੱਤੀ ਆ ਜਿਸ ਦਾ ਪੈਟਰੋਲ ਦਾ ਖਰਚਾ ਡਰਾਈਵਰ ਦਾ ਖਰਚਾ ਫ੍ਰੀ ਆ ਹੋਰ ਸੁਸਾਇਟੀ ਜਾ ਕੇ ਨਗਰੋਂ ਨਗਰੀ ਗਰੀਬ ਲੋੜਵੰਦ ਪਰਿਵਾਰਾਂ ਦੇ ਘਰਾਂ ਤੱਕ ਜਾ ਕੇ ਸਾਰ ਲੈ ਰਹੀ ਆ ਲੋੜਵੰਦ ਪਰਿਵਾਰਾਂ ਨੂੰ ਕੁਝ ਮਾਲੀਸ਼ਾ ਦਾ ਦਿੱਤੀ ਜਾ ਰਹੀ ਆ ਸਭ ਤੋਂ ਜੋ ਮੇਨ ਸੋਸਾਇਟੀ ਦਾ ਮਕਸਦ ਆ ਕਿ ਨਸ਼ਿਆਂ ਤੇ ਕਿੱਦਾਂ ਰੋਕਥਾਮ ਲੱਗ ਸਕਦੀ ਆ ਜਿਵੇਂ ਅਸੀਂ ਗਰਾਊਂਡ ਲੈਵਲ ਤੇ ਜਾ ਕੇ ਸਰਵੇ ਕੀਤਾ ਵਾ ਤੇ ਨਸ਼ਿਆਂ ਨੂੰ ਕਿਵੇਂ ਰੋਕਿਆ ਜਾ ਸਕਦਾ ਵਾ ਨਸ਼ਿਆਂ ਨੂੰ ਵੈਗਰੂ ਰੋਕਣ ਦਾ ਸਭ ਤੋਂ ਵੱਡਾ ਉਪਰਾਲਾ ਇਹੋ ਹੀ ਆ ਕਿ ਸਾਰੇ ਨੌਜਵਾਨ ਵੀਰ ਪੈਣਾ ਮਤਵਾ ਸਾਥ ਦੇਣ ਸੋਸਾਇਟੀ ਦਾ ਤਾਂ ਜੋ ਆਪਾਂ ਗੁਰੂ ਵਾਲੇ ਬਣੀਏ ਬਾਬਾ ਜੀਵਨ ਸਿੰਘ ਗੁਰੂ ਘਰਾਂ ਦੇ ਜਾ ਜਾ ਕੇ ਅਸੀਂ ਪ੍ਰਚਾਰ ਕਰ ਰਹੇ ਆ ਸਵੇਰੇ ਸ਼ਾਮ ਗੁਰੂ ਘਰਾਂ ਚ ਜਾ ਕੇ ਬੱਚਿਆਂ ਨੂੰ ਪਰ ਪਰਿਵਾਰਾਂ ਨੂੰ ਸਾਰਿਆਂ ਨੂੰ ਬਿਠਾ ਕੇ ਉਹਨਾਂ ਨੂੰ ਇਹੋ ਹੀ ਪ੍ਰੇਰਿਤ ਕੀਤਾ ਜਾਂਦਾ ਵਾ ਕਿ ਗੁਰੂ ਦੇ ਲਾਰ ਲੱਗੀਏ ਤੇ ਨਸ਼ਿਆਂ ਤੋਂ ਤਾਂ ਹੀ ਰੋਕ ਹੋ ਸਕਦੀ ਆ ਬਾਕੀ ਸੋਸਾਇਟੀ ਵੱਲੋਂ ਹੋਰ ਅੱਗੇ ਆਉਣ ਵਾਲੇ ਸਮੇਂ ਵਿੱਚ ਵੱਧ ਚੜ ਕੇ ਇਹੋ ਉਪਰਾਲੇ ਕੀਤੇ ਜਾ ਰਹੇ ਆ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ ਜਿਵੇਂ ਕਿ ਨਗਰ ਨੰਗਲ ਜਿਆਲ ਸਿੰਘ ਵਿੱਚ ਬਾਲੀਵਾਲ ਦੀ ਗਰਾਊਂਡ ਤਿਆਰ ਕੀਤੀ ਆ ਪਹਿਲਾਂ ਇੱਥੇ ਕੋਈ ਗਰਾਊਂਡ ਦੀ ਵੀ ਬਹੁਤ ਜ਼ਿਆਦਾ ਪ੍ਰੋਬਲਮ ਆ ਇੱਕ ਵੀ ਗਰਾਊਂਡ ਨਹੀਂ ਹੈਗੀ ਕੋਈ ਇੱਥੇ ਕਿ ਤਾਂ ਕਿ ਬੱਚੇ ਜਿੱਥੇ ਟਾਸ ਖੇਡਣ ਵਾਸਤੇ ਵੀ ਜਗ੍ਹਾ ਨਹੀਂ ਸੀ ਅੱਜ ਇੱਥੇ ਅਸੀਂ ਬਾਲੀਵਾਲ ਖੇਡਣ ਵਾਸਤੇ ਗਰਾਊਂਡ ਬਣਾ ਦਿੱਤੀ ਆ ਸੋ ਸੁਸਾਇਟੀ ਵੱਲੋਂ ਇਹ ਬਹੁਤ ਸਾਰੀਆਂ ਇਹੋ ਜਿਹੇ ਨੌਜਵਾਨਾਂ ਨੂੰ ਵੱਧ ਚੜ ਕੇ ਹੋਰ ਵੀ ਚੀਜ਼ਾਂ ਨਾਲ ਜੋੜਿਆ ਜਾ ਰਿਹਾ ਕਿ ਜਿਵੇਂ ਸਪੋਰਟਸ ਨਾਲ ਵੱਧ ਤੋਂ ਵੱਧ ਫਿਜ਼ੀਕਲ ਦੇ ਨਾਲ ਜੋੜ ਰਹੇ ਆ ਸ਼ਾਮ ਦੇ ਟਾਈਮ ਬੱਚਿਆਂ ਨੂੰ ਫਿਜ਼ੀਕਲ ਕਰਵਾਇਆ ਜਾਂਦਾ ਇਕੱਠੇ ਕਰਕੇ ਫਿਰ ਵਾਲੀਬॉल ਦਾ ਰਾਤ ਦੇ 10 ਵਜੇ ਖੇਡੇ ਜਾਂਦੇ ਆ ਇੱਥੇ ਗਰਾਊਂਡ ਵਿੱਚ ਹੀ ਅਸੀਂ ਖੜੇ ਆ ਨਗਰ ਨੰਗਲ ਵਿਆਲ ਸਿੰਘ ਦੇ ਵਾਲੀਬॉल ਗਰਾਊਂਡ ਵਿੱਚ ਲਾਈਟਾਂ ਲਾਈਆਂ ਰਾਤ ਦੇ 10 ਵਜੇ ਤੱਕ ਬੱਚੇ ਖੇਡਦੇ ਆ ਔਰ ਸੋਸਾਇਟੀ ਗੁਰੂ ਘਰਾਂ ਦੇ ਵਿੱਚ ਆਪਣੇ ਨੰਗਲ ਨੰਗਲ ਵਿਆਲ ਸਿੰਘ ਦੇ ਵਿੱਚ ਗੁਰੂ ਘਰ ਅਕੈਡਮੀ ਕੋਲੀ ਸ੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਜਿੱਥੋਂ ਕਿ ਸ੍ਰੋਮਣੀ ਕਮੇਟੀ ਵੱਲੋਂ ਭਾਈ ਅਮਰਜੀਤ ਸਿੰਘ ਬਡਾਲਾ ਜੇ ਉਹਨਾਂ ਦੇ ਮਿਹਰਬਾਨੀ ਨਾਲ ਇੱਥੇ ਇੱਕ ਕੀਰਤਨ ਸਕਾਉਣ ਵਾਸਤੇ ਜਦੋਂ ਆਉਂਦਾ ਵੀਕਲੀ 2 ਡੇਜ਼ ਉਹ ਵਿਜਿਟ ਕਰਦੇ ਆ ਬੱਚਿਆਂ ਨੂੰ 10 ਤੋਂ 12 ਬੱਚੇ ਨੇ ਜਿਨ੍ਹਾਂ ਨੂੰ ਉਹ ਕੀਰਤਨ ਸਿਖਾ ਰਹੇ ਆ ਬਾਕੀ ਨਗਰੋਂ ਨਗਰੀ ਵੀ ਅਸੀਂ ਇਹੋ ਪ੍ਰਾਲਾ ਕਰ ਰਹੇ ਆ ਕਿ ਬੱਚਿਆਂ ਨੂੰ ਵੱਡ ਚੜ ਕੇ ਗੁਰੂ ਨਾਲ ਜੋੜਿਆ ਜਾਵੇ ਤੇ ਉਹਨਾਂ ਨੂੰ ਹਰਮੋਨੀਆ ਮਾ ਤਪਲੇ ਦੀ ਸਵਾਵਾ ਸੁਸਾਇਟੀ ਵੱਲੋਂ ਦਿੱਤੀਆਂ ਜਾ ਰਹੀਆਂ ਵਾ ਇਹ ਸੁਸਾਇਟੀ ਦਾ ਬਾਕੀ ਸੰਗਤਾਂ ਗਾੜੀ ਇਹੋ ਬੇਨਤੀ ਆ ਕਿ ਵੱਧ ਚੜ ਕੇ ਸੰਜੋਗ ਕਰੋ ਸਾਰੇ ਜਾਣੇ ਤਾਂ ਜੋ ਸੁਸਾਇਟੀ ਵੱਧ ਚੜ ਕੇ ਕਿਸੇ ਵੱਡੇ ਅਹੁਦੇ ਤੇ ਜਾ ਕੇ ਤੇ ਬਹੁਰੀ ਵੱਧ ਚੜ ਕੇ ਲੋੜਵੰਦ ਪਰਿਵਾਰਾਂ ਦੀ ਸਾਰ ਲੈ ਸਕੇ ਤੇ ਨਸ਼ਿਆਂ ਤੋਂ ਬੱਚਿਆਂ ਨੂੰ ਦੂਰ ਕੀਤਾ ਜਾਵੇ ਬਾਬਾ ਮੇਜਰ ਸਿੰਘ ਜੀ ਵੀ ਅੱਜ ਪਹੁੰਚੇ ਸੀ ਬਾਕੀ ਬਾਬਾ ਦਸਵੇਤਰ ਨਾਲ ਬਾਬਾ ਮੇਜਰ ਸਿੰਘ ਸੋਢੀ ਜੀ ਹੁਣੀ ਵੀ ਇੱਥੇ ਆਏ ਸੀ ਜਿਨ੍ਹਾਂ ਦੇ ਰਿਆਤ ਮਰਿਆਦਾ ਨਾਲ ਹੀ ਸਾਰਾ ਕੁਝ ਇਹ ਸੁਸਾਇਟੀ ਤਿਆਰ ਕੀਤੀ ਗਈ ਆ ਉਹਨਾਂ ਦਾ ਵੀ ਸਾਡੇ ਨਾਲ ਪੂਰਾ ਸੰਯੋਗ ਹੈ ਇਹ ਤੁਸੀਂ ਵੱਧ ਚੜ ਕੇ ਬਹੁਤ ਵਧੀਆ ਸੇਵਾ ਨਿਭਾ ਰਹੇ ਹੋ ਵਾਹਿਗੁਰੂ ਜੀ ਕਾ ਖਾਲਸਾ ਹਾਂਜੀ ਭਾਈ ਸਰਦਾਰ ਜੀ ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਜੀ ਤੇ ਇਸ ਸਮਾਗਮ ਬਾਰੇ ਕੀ ਜਣਾ ਚਾਹੁੰਦੇ ਹੋ ਮੇਰਾ ਨਾਮ ਜਸਵਿੰਦਰ ਸਿੰਘ ਪੈਂਡਾ ਨੰਗਲ ਦਾਲ ਸਿੰਘ ਇਹ ਜੋ ਸੰਗਤ ਵਿੱਚ ਇਹ ਜੋ oprala ਕੀਤਾ ਗਿਆ ਵਾ ਅੰਮ੍ਰਿਤ ਛਕਾਉਣ ਦਾ ਸਾਡੇ ਨੂੰ ਬੜੀਆਂ ਖੁਸ਼ੀਆਂ ਹੋ ਜੰਦੀ ਆਪਣੇ ਤੁਹਾਡੀ ਦਰਬਾਰ ਦਾ ਇਹ ਸਾਰਾ ਪ੍ਰਾਲਾ ਸਾਡੇ ਪੁੱਤ ਨੇ ਹਰਵਿੰਦਰ ਸਿੰਘ ਨੇ ਕੀਤਾ ਵਾ ਬਹੁਤ ਵਧੀਆ ਪ੍ਰਾਲਾ ਵਾ ਸੰਗਤ ਨੂੰ ਇਹ ਬੰਨੇ ਜੋੜ ਰਹੇ ਆ ਅੱਜ ਗੁਰੂ ਕੇ 50 ਪੁਰਾਣੇ ਅੰਮ੍ਰਿਤਸਰ ਕੇ ਗੁਰੂ ਦੇ ਜਹਾਜ਼ ਚੜੇ ਆ ਉਹਨਾਂ ਨੂੰ ਲੱਖ ਲੱਖ ਵਧਾਈ ਹੋਵੇ குரு ਮਹਾਰਾਜ ਉਹਨਾਂ ਨੂੰ ਚਰਦੀ ਕਲਾ ਬਖਸ਼ੇ ਆਪਣੇ ਚਰਨਾਂ ਦਾ ਜੋੜ ਕੇ ਰੱਖੇ ਸਬਾਰ ਰਵੀਂ ਗਰਸਿਆਂਾਂ ਨੇ ਪਹਿਲਾਂ ਵੀ ਇੱਕ oprala ਕੀਤਾ ਸੀਗਾ ਉਦੋਂ ਇੱਥੇ ਆਪਣਾ ਨਗਰ ਕੀਰਤਨ ਕਰਾਇਆ ਸੀ ਆਪਣੇ ਤੇ ਬਹੁਤ ਵਧੀਆ oprala ਕਰਦੇ ਆ ਬਾਕੀ ਬੱਚਾ ਨੂੰ ਖੇਡਾਂ ਨਾਲ ਜੋੜ ਰਹੇ ਆ ਜਿਹੜਾ ਸਭ ਤੋਂ ਵੱਡਾ oprala ਇਹ ਵੀ ਕਰ ਰਹੇ ਆ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿਣਗੇ ਬੱਚੇ ਆਪਣੀ ਸਿਹਤ ਬਣਾ ਕੇ ਰੱਖਣਗੇ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਜੀ ਤੇ ਸੋਸਾਇਟੀ ਬਣਾਈ ਆ ਪਿੰਡ ਦੇ ਵਿੱਚ ਜਿਹੜੀ ਉਹ ਆਪਾਂ ਰੇਪਾਲਾ ਹਨਾ ਫਾਤੀਵਨ ਤੁਹਾਨੂੰ ਸਭ ਬਾਬਾ ਜੀਵਨ ਸਿੰਘ ਮਹਾਰਾਜ ਦੇ ਨਾਲ ਆਵੇ ਤੇ ਬਹੁਤ ਵਧੀਆ ਉਪਰਾਲਾ ਕਰ ਰਹੇ ਕੀ ਇਹ ਉਪਰਾਲਾ ਜਿਹੜਾ ਹੈ ਅਮਰਤ ਸੰਚਾਰ ਦਾ ਜਿਹੜਾ ਹੈ ਸਾਡੇ ਨਗਰ ਦਾ ਪਹਿਲਾ ਸਮਾਗਮ ਅੱਜ ਸਾਡੇ ਪਿੰਡ ਦੇ ਵਿੱਚ ਪਹਿਲਾ ਸਮਾਗਮ ਕਰਾ ਰਹੇ ਆ ਤੇ ਬਹੁਤ ਸਲਾਘਾ ਦੇ ਹੋਵੇ ਉਪਰਾਲਾ ਕੀਤਾ ਵਾ ਤੇ ਮਹਾਰਾਜ ਜੀ ਨੇ ਨੰਨਤਾਂ ਤੋਂ ਜਿਆਵਾਖੇ ਜਿਹੜੇ ਅੱਜ ਗੁਰੂ ਦੇ ਘਰ ਆ ਕੇ ਕਰਿਆ ਉਹਨਾਂ ਨੂੰ ਬਰਦਾਵਾ ਆਪਣੇ ਚਰਨਾਂ 'ਚ ਜੋੜ ਕੇ ਰੱਖੇ ਤੇ ਆਪਣੇ ਚੜ੍ਹਦੀ ਕਲਾ ਕਰਦੇ ਵੇ। ਨਗਰ ਦਾ ਨਾਲ ਸੀ ਜੋਗ ਮਿਲਿਆ ਏ। ਨਗਰ ਦਾ ਸੋ ਜੋਗ 24 ਘੰਟੇ ਨਾਲਿਆ ਤੇ ਹੋਰ ਵੀ ਅਪਰਾਲੇ ਕਰ ਰਹੇ ਆ। ਨਗਰ ਦੇ ਵਿੱਚ ਇੱਕ ਐਮਬੂਲੈਂਸ ਆ। ਨਗਰ ਦੇ ਵਿੱਚ ਐਮਬੂਲੈਂਸ ਆ। ਲੱਗਿਆ ਬੰਨਾ ਕਿਸੇ ਪਿੰਡ ਦੇ ਵਿੱਚ ਨਹੀਂ ਕਿਸੇ ਨੂੰ ਵੀ ਲੋੜ ਹੋਏ ਰਾਤ ਬਰਾਤੇ 24 ਘੰਟੇ ਫੋਨ ਕਰ ਦੋ ਲਿਖਿਆ ਜਾਂਦੇ ਆ। ਉਹਨੂੰ ਜਿੱਥੇ ਵੀ ਜ਼ਰੂਰਤ ਹੋਵੇ ਉੱਥੇ ਉਹਦਾ ਇਲਾਜ ਕਰਦੇ ਆ। ਬਹੁਤ ਵਧੀਆ ਪ੍ਰਚਾਰ ਕਰ ਰਿਹਾ ਹੈ। ਹਾਂਜੀ ਵੀਰ ਜੀ ਕੀ ਨਾਮ ਤੁਹਾਡਾ ਤੇ ਕਿਹੜੇ ਪਿੰਡ ਦੇ ਜੋ ਤੇ ਤਨਤਨ ਬਾਬਾ ਜੀਵਨ ਸਿੰਘ ਸੁਸਾਇਟੀ ਬਾਰੇ ਕੀ ਕਹਿਣਾ ਚਾਹੁੰਦੇ ਜੀ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਪ੍ਰਤਾਪ ਸਿੰਘ ਜੀ ਮੈਂ ਪਿੰਡ ਗਰੀਬ ਮੰਡੀ ਤੋਂ ਰਹਿਣ ਵਾਲਾ ਹਾਂ। ਤਨਤਨ ਬਾਬਾ ਜੀਵਨ ਸਿੰਘ ਜੀ ਜੋ ਵੀ ਇਹਨਾਂ ਨੇ ਪ੍ਰਚਾਰ ਚਲਾਇਆ ਹੈ ਉਹਦੇ ਬਾਰੇ ਦੱਸਣਾ ਚਾਹਵਾਂਗਾ। ਜੋ ਕਿ ਇਹਨਾਂ ਨੇ ਬਹੁਤ ਹੀ ਵਧੀਆ ਕੀਤਾ ਹੈ ਜੀ ਪ੍ਰਚਾਰ ਦੇ ਵਾਸਤੇ ਸਿੰਘ ਚਾਰ ਸਿੰਘਿਆਂ ਨੂੰ ਅੰਮ੍ਰਿਤ ਸੰਚਾਰ ਅੰਮ੍ਰਿਤ ਸੰਚਾਰ ਕਰਵਾਇਆ ਜਾ ਰਿਹਾ ਹੈ ਐਂਬੂਲੈਂਸ ਗੱਡੀ ਦੀ ਐਂਬੂਲੈਂਸ ਦੀ ਸੇਵਾ ਵੀ ਕੀਤੀ ਜਾਂਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਵਾਹਿਗੁਰੂ ਜੀ ਫਤਿਹ ਜੀ ਬਈ ਮੇਰਾ ਨਾਮ ਬਿਕਰਮ ਸਿੰਘ ਆ ਨਾਰਾਇਣਗੜ ਮੇਰਾ ਪਿੰਡ ਵਾ ਠੀਕ ਹੈ ਜੀ ਬਾਬਾ ਜੀ ਜਿੱਥੇ ਵੀ ਐਂਬੂਲੈਂਸ ਦੀ ਸੇਵਾ ਗਈ ਉੱਥੇ ਕਲਦੇ ਨੇ ਫ੍ਰੀ ਸੇਵਾ ਆ ਆਉਣ ਜਾਣ ਦੀ ਇਹ ਵੀ ਸੰਗਤ ਨੂੰ ਲੋੜ ਹੋਵੇ ਭੈਣ ਭਾਈ ਨੂੰ ਹਨਾ ਮਰੀਜ਼ ਨੂੰ ਖੜਨਾ ਵਾ ਤੇ ਇਹ ਜਿਹੜੀ ਵੈਨ ਜਿਹੜੀ ਬਣਾਈ ਹੋਈ ਹੈ ਇਹਨਾਂ ਨੇ ਐਂਬੂਲੈਂਸ ਉਹ ਕੋਈ ਵੀ ਮਰੀਜ਼ ਲੈ ਕੇ ਜਾ ਸਕਦਾ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੀ ਸਭੂ ਸੰਗਤ ਨੂੰ ਬੇਨਤੀ ਹੈ ਜੀ ਕਿ ਜਿਹੜਾ ਬਾਬਾ ਜੀਵਨ ਸਿੰਘ ਜੀ ਦਾ ਕੁਟੰਬ ਹੈ ਉਹਨਾਂ ਦੀ ਅਨਸਵੰਸ ਹੈ ਉਹ ਬੜੇ ਪੱਖਾਂ ਤੋਂ ਪਛੜ ਗਏ ਆ ਇਕਨੋਮਿਕ ਪੱਖ ਤੋਂ ਵਿਦਿਅਕ ਪੱਖ ਤੋਂ ਸਮਾਜਿਕ ਪੱਖ ਤੋਂ ਧਾਰਮਿਕ ਪੱਖ ਤੋਂ ਪਰ ਕਸੂਰ ਇਹਦੇ ਚ ਰੰਗਰੇਟੇ ਸਿੱਖਾਂ ਦਾ ਨਹੀਂ ਆ ਉਹ ਤੇ ਪਛੜੇ ਹੋਏ ਸਦੀਆਂ ਤੋਂ ਸਨ ਕਸੂਰ ਸਾਡੇ ਵਰਗੇ ਪ੍ਰਚਾਰਕਾਂ ਦਾ ਆ ਅਸੀਂ ਉਹਨਾਂ ਤੱਕ ਪਹੁੰਚ ਨਹੀਂ ਕੀਤੀ ਸੰਗਤ ਜੀ ਕੋਈ ਅਸੀਂ ਸੰਸਾ ਨਹੀਂ ਆ ਜਿਹੜੀ ਰੰਗਰੇਟੇ ਸਿੱਖਾਂ 'ਚ ਕੋਈ ਪ੍ਰਚਾਰ ਕਰ ਰਹੀ ਆ ਵਾਹਿਗੁਰੂ ਇੱਕ ਮੰਗਲਦੇਵ ਸਿੰਘ ਤੋਂ ਸੰਸਾ ਜਿਹੜੀ ਧੰਨ ਬਾਬਾ ਜੀਵਨ ਸਿੰਘ ਦੀ ਸਰਬਸਾਂਝੀ ਸੁਸਾਇਟੀ ਬਣੀ ਉਹ ਵੀ ਰੰਗਰੇਟੀਆਂ ਨਹੀਂ ਬਣਾਈਆ ਉਰੇ ਜ ਕਿਸੇ ਹੋਰ ਦਾ ਕੋਈ ਯੋਗਦਾਨ ਨਹੀਂ ਆ ਉਹ ਸੇਵਾ ਕਰ ਰਹੀ ਆ ਆਪਣੇ ਰੰਗਰੇਟੇ ਪਿਛਲੇ ਕਈ ਸਾਲਾਂ ਤੋਂ ਆ ਆਪਣਾ ਧਰਮ ਛੱਡ ਕੇ ਬਾਬਾ ਜੀਵਨ ਸਿੰਘ ਦਾ ਧਰਮ ਛੱਡ ਕੇ ਹੋਰ ਧਰਮਾਂ ਵੱਲ ਜਾ ਰਹੇ ਨੇ ਖਾਸ ਕਰਕੇ ਮਸੀਹ ਭਾਈਚਾਰੇ ਵੱਲ ਉਹ ਇਸ ਕਰਕੇ ਕਿਉਂਕਿ ਉਹ ਘਰ ਘਰ ਜਾ ਕੇ ਪਿੰਡ ਆਪਣਾ ਪ੍ਰਚਾਰ ਕਰ ਰਹੇ ਨੇ ਭਾਵੇਂ ਉਹ ਝੂਠ ਬੋਲਦੇ ਨੇ ਕਿ ਸੀ ਤੁਹਾਡੀ ਦੁੱਖ ਦੂਰ ਕਰ ਦੇਵਾਂਗੇ ਤੁਹਾਡੇ ਰੋਗ ਦੂਰ ਕਰ ਦੇਵਾਂਗੇ ਲਾਲਚ ਵੀ ਦਿੰਦੇ ਨੇ ਪ੍ਰਚਾਰ ਭਾਵੇਂ ਉਹਨਾਂ ਦਾ ਝੂਠਾ ਹੈ ਪਰ ਕਿਉਂਕਿ ਉਹ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਨੇ ਇਸ ਕਰਕੇ ਉਹਦਾ ਅਸਰ ਹੋ ਰਿਹਾ ਹੈ ਲੱਖਾਂ ਦੀ ਗਿਣਤੀ 'ਚ ਸਾਡਾ ਰੰਗਰੇਟਾ ਭਾਈਚਾਰਾ ਉਹਨਾਂ ਦੇ ਵੱਲ ਮੂਵ ਕਰ ਗਿਆ ਖੁਦਾ ਸਭ ਤੋਂ ਵੱਡਾ ਕਾਰਨ ਹੈ ਕਿ ਅਸੀਂ ਉਹਨਾਂ ਤੱਕ ਪਹੁੰਚ ਨਹੀਂ ਕੀਤੀ। ਹੋਰ ਕੋਈ ਦੂਜਾ ਕਾਰਨ ਬਰੇਟੇ ਇਹਦੇ ਵਿੱਚ ਕੋਈ ਕਸੂਰਵਾਰ ਨਹੀਂ ਨੇ ਉਹ ਭੋਲੇ-ਭਾਲੇ ਸਿੱਖ ਨੇ ਉਹ ਤੇ ਰੱਬ ਨੂੰ ਮੰਨਦੇ ਨੇ ਉਹ ਆਪਣੇ ਭਾ ਦੇ ਰੱਬ ਨੂੰ ਹੀ ਮੰਨਣ ਜਾ ਰਹੇ ਨੇ ਉਧਰ ਪਰ ਉਹ ਵੀ ਉਹਨਾਂ ਦੀਆਂ ਲੋੜਾਂ ਨੇ ਉਹ ਵੀ ਪਛੜੇ ਹੋਏ ਨੇ। ਇਸ ਕਰਕੇ ਮੇਰੀ ਅਪੀਲ ਆ ਜਿਹੜੇ ਵੀ ਪੰਥਦਰਦੀ ਨੇ ਸਾਨੂੰ ਸੰਸਥਾਵਾਂ ਤੋਂ ਕੋਈ ਉਮੀਦ ਨਹੀਂ ਹੈਗੀ। ਜਿਹੜੇ ਵੀ ਪੰਥਦਰਦੀ ਨੇ ਉਹਨਾਂ ਨੂੰ ਸਾਡੀ ਬੇਨਤੀ ਆ ਤੁਸੀਂ ਸੰਗਤ ਜੀ ਇਹ ਸੰਗਤ ਸਭ ਤੋਂ ਵੱਡੀ ਆ ਸੰਗਤ ਚਾਹੇ ਤੇ ਸਭ ਕੁਝ ਕਰ ਸਕਦੀ ਆ ਸੰਸਾਵਾ ਤੋਂ ਕੋਈ ਉਮੀਦ ਨਹੀਂ ਸੰਗਤ ਜੀ ਆਪ ਉੱਠੋ ਆਪ ਇਹਨਾਂ ਦੀ ਬਾਹ ਫੜੋ ਰੰਗਰੇਟੀਆਂ ਦੀ ਬਾਹ ਫੜੋ ਜਿਹੜੇ ਪਛੜ ਗਏ ਨੇ ਕਾਫੀ ਪੱਖ ਤੋਂ ਇਹਨਾਂ ਨੂੰ ਪੈਸਾ ਨਹੀਂ ਚਾਹੀਦਾ ਤੁਹਾਡਾ ਬਹੁਤ ਮਿਹਨਤੀ ਨੇ ਬਹੁਤ ਜ਼ਿਆਦਾ ਮਿਹਨਤੀ ਕੌਮ ਨੇ ਇਹਨਾਂ ਨੂੰ ਪੈਸਾ ਨਹੀਂ ਚਾਹੀਦਾ ਇਹਨਾਂ ਨੂੰ ਪਿਆਰ ਚਾਹੀਦਾ ਇਹਨਾਂ ਦੇ ਘਰ ਜਾਓ ਇਹਨਾਂ ਦਾ ਹਾਲ ਚਾਲ ਪੁੱਛੋ ਦੁੱਖ ਦਰਦ ਪੁੱਛੋ ਜਿਹੜੇ ਧਰਮ ਹੈ ਕੋਈ ਕੋਈ ਵੀ ਤੁਸੀਂ ਜਿਹੜਾ ਵਪਾਰ ਕਰਦਾ ਹੈ ਜਾਂ ਕੋਈ ਵੀ ਆਮ ਇਨਸਾਨ ਹੈ ਉਹ ਖੁਦ ਪ੍ਰਚਾਰਕ ਹੈ ਜੇ ਉਹ ਸੱਚੀ ਸੁੱਚੀ ਕਿਰਤ ਕਰਦਾ ਕਿਸੇ ਨਾਲ ਧੱਕਾ ਨਹੀਂ ਕਰਦਾ ਉਹ ਗੁਰਨਾਨਕ ਦਾ ਪ੍ਰਚਾਰਕ ਹੈ ਕੋਈ ਵੀ ਸਿੱਖ ਇਹਨਾਂ ਦੇ ਘਰ ਆਪਣੇ ਆਣ ਗਵਾਂਣ ਤੁਸੀਂ ਜਿਹੜੇ ਪਿੰਡ 'ਚ ਰਹਿੰਦੇ ਨੇ ਆਪਣੇ ਆਣ ਗਵਾਂਣ ਇਹਨਾਂ ਨਾਲ ਗੱਲ ਵਿਚਾਰ ਕਰ ਲਿਆ ਕਰੋ ਇਹਨਾਂ ਨੂੰ ਆਪਣੇ ਸੁੱਖ ਦੁੱਖ ਤੇ ਬੁਲਾ ਲਿਆ ਕਰੋ ਇਹਨਾਂ ਨੂੰ ਆਪਣੇ ਗੁਰਦੁਆਰਿਆਂ ਤੇ ਬੁਲਾ ਲਿਆ ਕਰੋ ਬਸ ਇਹਦੇ ਚੀ ਸਾਰੀ ਚੜ੍ਹਦੀ ਕਲਾ ਹੋ ਜਾਣੀ ਹੈ ਜੀ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਦੀ ਖਫਤ ਹਾਂਜੀ ਭਾਈ ਸਾਹਿਬ ਜੀ ਤੁਹਾਨੂੰ ਬਾਬਾ ਜੀਵਨ ਸਿੰਘ ਸੇਵਾ ਸੁਸਾਇਟੀ ਵੱਲੋਂ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ ਤੁਹਾਨੂੰ ਕਿਹੋ ਜਿਹਾ ਲੱਗਦੇ ਨੇ ਕੀ ਕਹਿਣਾ ਚਾਹੁੰਦੇ ਜੀ ਸਾਨੂੰ ਬਹੁਤ ਵਧੀਆ ਲੱਗਾ ਜੀ ਬਹੁਤ ਹੀ ਵਧੀਆ ਲੱਗਾ ਜੀ ਤਨ ਤਨ ਬਾਬਾ ਜੀਵਨ ਸਿੰਘ ਜੀ ਪਹਿਲਾਂ ਸਭ ਤੋਂ ਪਹਿਲਾਂ ਫਤਿਹ ਬੁਲਾ ਲੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਬਾਬਾ ਜੀਵਨ ਸਿੰਘ ਸਾਹਿਬ ਜੀ ਸ਼ਰਮਣੀ ਕਮੇਟੀ ਵੱਲੋਂ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਰਹਿਮਤਾ ਕੀਤੀਆਂ ਨੇ ਇਹਨਾਂ ਤੇ ਦੇ ਨੀ ਸਮਾਵਨ ਬਹਾਰੇ ਨੇ ਕਿ ਸਾਨੂੰ ਹੁਣ ਕਿਸੇ ਵੀ ਗੱਲ ਦਾ ਮਤਲਬ ਫਿਕਰ ਨਹੀਂ ਹੈਗਾ ਜੀ ਅੱਗੇ ਬੱਚੇ ਵੀ ਬਹੁਤ ਘੱਟ ਹੁੰਦੇ ਸੀ ਜਿੰਨੇ ਜਿਤੋਂ ਦੀ ਸੋਸਾਇਟੀ ਆਈ ਹੈ ਨਾ ਇੱਕ ਸਮਾਗਮ ਕਰਾਇਆ ਗਿਆ ਨਗਰ ਦੇ ਵਿੱਚ ਸਭ ਤੋਂ ਵੱਡਾ ਉਪਰਾਲਾ ਇਹਨਾਂ ਨੇ ਕੀਤਾ ਤੇ ਜਿਹੜਾ ਉਪਰਾਲਾ ਇਹ ਆ ਜੀ ਜਿਹੜਾ ਅੱਜ ਅੰਮ੍ਰਿਤ ਸੰਚਾਰ ਹੋ ਰਿਹਾ ਜੀ ਬਹੁਤ ಅಪਾਰ ਕਿਰਪਾ ਕੀਤੀ ਮਹਾਰਾਣੀ ਅੱਜ ਕਿੰਨੇ ਪ੍ਰਾਣੀ ਜਿਹੜੇ ਨੇ ਅੰਮ੍ਰਿਤ ਸੰਚਾਰ ਕਰ ਰਹੇ ਨੇ ਇਹ 55 ਵਜੇ 55 ਹਾਂਜੀ ਇਹ ਇੱਕੇ ਨਗਰ ਤੇ ਹੈ ਨਾ ਵੱਖ-ਵੱਖ ਨਗਰਾਂ ਦੇ ਨਹੀਂ ਇਹ ਵੱਖ-ਵੱਖ ਨਗਰਾਂ ਦੇ ਲੱਗਦੇ ਬਹੁਤ ਵੱਡੇ ਸਰਦਾਰ ਮਨਜੀਤ ਸਿੰਘ ਜੀ ਮੁੱਖ ਸੇਵਾਦਾਰ ਨੇ ਆਪਣੇ ਤੇ ਸਰਦਾਰ ਅਰਵਿੰਦਰ ਸਿੰਘ ਜੀ ਤੇ ਸਰਦਾਰ ਕੁਲਵੰਤ ਸਿੰਘ ਜੀ ਆਪਣੇ ਪ੍ਰਧਾਨ ਗੁਰਦੁਆਰਾ ਸਾਹਿਬ ਦੇ ਇਹਨਾਂ ਦੀ ਬਹੁਤ ਵੱਡੀ ਸਹਿਯੋਗ ਹੈ ਕਿ ਜੇ ਨਗਰਾਂ ਦੇ ਵਿੱਚ ਜਾ ਜਾ ਕੇ ਸਾਰਿਆਂ ਨੂੰ ਜਾਣੂ ਕਰਵਾਇਆ ਤੇ ਅਮਰਦੇਸੋ ਕੋ ਤੇ ਅੱਜ ਛਾਰੇ ਨਗਰੋਂ ਤੋਂ ਆਏ ਆਪਣੇ ਤੇ ਬੜੀ ਮਹਾਰਾਜ ਦੀ ਕਿਰਪਾ ਸਾਨੂੰ ਆਸ ਨਹੀਂ ਸੀ ਹਰ ਮਹਾਰਾਜ ਜਨਾਬ ਸੇਵਾਵਾਂ ਲਈ ਸਾਨੂੰ ਬਹੁਤ ਮਨ ਨੂੰ ਖੁਸ਼ੀ ਹੋਈ ਸਾਰੇ ਨੂੰ ਤੇ ਵੇਖੋ ਨਾ ਚਾਪ ਕੋੜੇ ਨਗਰ ਵੀ ਚੱਲ ਰਹੇ ਨੇ ਤੇ ਦੀਵਾਨ ਵੀ ਚੱਲ ਰਹੇ ਨੇ ਗੁਰੂ ਮਹਾਰਾਜ ਦੇ ਖੁੱਲੇ ਦੀਵਾਨ ਚੱਲਣ ਦਾ ਨੇ ਤੇ ਅਮਰਦਰਸ਼ਨ ਚਾਰ ਵੀ ਹੋ ਰਿਹਾ ਇਹ ਤਾਂ ਵੱਡੀ ਸਾਨੂੰ ਖੁਸ਼ੀ ਹੋਰ ਕੇ ਚਾਹੀ ਉਹਨੇ ਇੱਕ ਵੱਡੀ ਗੱਲ ਹੋ ਰਿਹਾ ਜੀ ਮੈਂ ਜਦੋਂ ਨਵਾਂ ਨਵਾਂ ਆਇਆ ਨਾ ਜਿੱਥੇ ਤੇ ਅੱਧਾ ਕਿਲੋ ਗੁਰੂ ਮਹਾਰਾਜ ਦੀ ਦੇਗ ਤਿਆਰ ਕੀਤੀ ਹੈ ਸੰਗਰਾਮ ਤੇ ਜਿੰਦਾ ਤਿਆਰ ਕਰਦੇ ਜੀ ਬਾਕੀ ਜੀ ਉਹ ਉਹਦੇ ਵਿੱਚੋਂ ਵੀ ਸਾਡੀ ਦੇਖ ਵੱਧ ਗਈ ਅੱਜ ਮਹਾਰਾਜ ਦੀ ਕਿਰਪਾ ਨਾਲੇ ਪੀ ਸਾਡੀ 7/2 ਕਿਲੋ ਪਹੁੰਚ ਗਏ ਆਂ ਹੋਰ ਇਹੋ ੜੀ ਸੰਗ ਤੇ ਜੁੜ ਗਈ ਸਾਡੀ ਤੇ ਬੱਚੇ ਬਹੁਤ ਮਹਾਰਾਜ ਕਿਰਪਾ ਨਾਲ ਬੱਚੇ ਬੜੇ ਜੁੜੇ ਸਰਨਾਪੁਰ ਜੀ ਹਾਂਜੀ ਜਿੰਨਾ ਕਰਕੇ ਪ੍ਰਾਲਾ ਕੀਤਾ ਗਿਆ ਸਾਡਾ ਜੀ ਵਾਹ ਬੜਾ ਨਿਹਾਲ ਹੋ ਜਾਵੇ ਸੋ ਸੂਰਿਆ ਕਾਲੂ ਹਾਂਜੀ ਭਾਈ ਸਾਹਿਬ ਜੀ ਕੀ ਨਾਮ ਤੁਹਾਡਾ ਤਨਤਨ ਬਾਬਾ ਜੀਵਨ ਸਿੰਘ ਸੇਵਾ ਸੁਸਾਇਟੀ ਵੱਲੋਂ ਕਿਹੜੇ ਜਿਹੜੇ ਉਹ ਮਹਾਨ ਉਪਰਾਲੇ ਕੀਤੇ ਜਾ ਰਹੇ ਨੇ ਜਾਂ ਕੀਤੇ ਗਏ ਨੇ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਸਤਿਕਾਰਯੋਗ ਤਾਨੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਅੱਜ ਇਸ ਨਗਰ ਵਿੱਚ ਬੜਾ ਵੱਡਾ ਉਪਰਾਲਾ ਹੋਇਆ ਹੈ ਇਹ ਤਾਂ ਨਕਲ ਕੀ ਤਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ਿਸ਼ ਕੀਤੀ ਹੈ ਤੇ ਜੋ ਸਤਕਾਰ ਜੋ ਭਾਈ ਮਨਜੀਤ ਸਿੰਘ ਜੀ ਤੇ ਉਸ ਤੋਂ ਪਰੰਤ ਸਰਦਾਰ ਹਰਿੰਦਰ ਸਿੰਘ ਜੀ ਫੌਜੀ ਸਾਹਿਬ ਉਹਨਾਂ ਦਾ ਵੱਡਾ ਉਪਰਾਲਾ ਭਾਈ ਹਰਿੰਦਰ ਸਿੰਘ ਜੀ ਭਾਈ ਮਨਜੀਤ ਸਿੰਘ ਜੀ ਬਾਬਾ ਜੀ ਸਿੰਘ ਸੋਸਾਇਟੀ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਨਗਰਾਂ ਵਿੱਚ ਜਾ ਕੇ ਦੁਖੀਆਂ ਦੇ ਜਿਹੜੇ ਉਹਨਾਂ ਦੀ ਬਾਹ ਫੜੀ ਜਾ ਰਹੀ ਹੈ ਇਹ ਸਪਾਈ ਹਰਿੰਦਰ ਸਿੰਘ ਜੀ ਭਾਈ ਵਿਕਰਮਜੀਤ ਸਿੰਘ ਜੀ ਉਹ ਇਹਨਾਂ ਵੱਲੋਂ ਨਗਰਾਂ ਵਿੱਚ ਜਾ ਕੇ ਜਿਵੇਂ ਸਾਡੇ ਨਗਰ ਮੈਂ ਨਗਰ ਨਰਨਗਰ ਵਿਖੇ ਗਰੰਤ ਸਿੰਘ ਦੀ ਡਿਊਟੀ ਕਰਦਾ ਮੇਰਾ ਪਿੰਨਤਰ ਸਿੱਕਾ ਹੈ ਮੈਂ ਉੱਥੇ ਕਾਫੀ ਚਿਰ ਤੋਂ ਡਿਊਟੀ ਕਰ ਰਿਹਾ ਹਾਂ ਔਰ ਭਾਈ ਸਾਹਿਬ ਦੇ ਸਹਿਯੋਗ ਨਾਲ ਔਰ ਭਾਈ ਹਰਿੰਦਰ ਸਿੰਘ ਦੇ ਸਹਿਯੋਗ ਨਾਲ ਇਸ ਨਗਰ ਵਿੱਚ ਕਈਆਂ ਮੇਜਾਂ ਨੂੰ ਇਹਨਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਹੈ ਉਹਨਾਂ ਦੇ ਇਲਾਜ ਵਾਸਤੇ ਆਪਣੇ ਕੋਲੋਂ ਮਾਇਆ ਜਿਹੜੀ ਇਹਨਾਂ ਕੋ ਆ ਰਹੀ ਹੈ ਉਹ ਮਾਇਆ ਪੱਖੋਂ ਇਹਨਾਂ ਦੀ ਸੇਵਾ ਕਰ ਰਹੇ ਨੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਮੈਂ ਅਰਦਾਸ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਇਹਨਾਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਰੱਖੇ ਤੁਹਾਨੂੰ ਗੁਰੂ ਰਾਮਦਾਸ ਕਲਗੀਧਰ ਪਾਤਸ਼ਾਹ ਇਹਨਾਂ ਦੀ ਸੇਵਾ ਇਸੇ ਤਰ੍ਹਾਂ ਸਫਲ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ